ਦੋ ਹਜ਼ਾਰ ਪੱਚੀ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਚੱਲ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਿਹੜੀ VOTING ਦੀ ਉਹ ਸ਼ੁਰੂਆਤ ਹੋ ਚੁੱਕੀ ਹੈ। ਤਾਂ ਇਸ ਵੇਲੇ ਅਸੀਂ ਨਿਊ ਫਲਾਵਰ ਸਕੂਲ ਦੇ ਬਾਹਰ ਪਹੁੰਚ ਚੁੱਕੇ ਹਾਂ, ਜਿੱਥੇ ਕਿ ਸੱਤ ਵਜੇ ਤੋਂ ਜਿਹੜੀ VOTING ਦੀ ਉਹ ਸ਼ੁਰੂਆਤ ਹੋ ਚੁੱਕੀ ਹੈ। ਤਾਂ ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ VOTING ਸੈਂਟਰਾਂ ਦੇ ਉੱਪਰ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੇ ਵੱਲੋਂ ਅੱਜ ਜਿਹੜੀ ਆ ਵੱਖ-ਵੱਖ ਉਮੀਦਵਾਰਾਂ ਦੇ ਹੱਕਾਂ ਦੇ ਵਿੱਚ ਜਿਹੜੀ ਵੋਟ ਉਹ ਪਾਈ ਜਾਏਗੀ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਨਿਊ ਫਲਾਵਰ ਸਕੂਲ ਦੇ ਬਾਹਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਪੰਜਾਬ ਪੁਲਿਸ ਦੇ ਵੱਲੋਂ ਜਿਹੜੇ ਮੁਲਾਜ਼ਮ ਨੇ ਉਹ ਡਿਊਟੀ ਨਿਭਾ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਦੇ ਉੱਪਰ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਵੱਖ-ਵੱਖ ਜਿਹੜੇ VOTING centre ਬਣੇ ਹੋਏ ਨੇ ਤਾਂ ਉੱਥੇ ਪਹੁੰਚ ਚੁੱਕੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਜਿਹੜਾ ਕਿਸੇ ਨੂੰ ਅੰਦਰ ਜਦੋਂ ਵੋਟ ਪਾਉਣ ਦੇ ਲਈ ਜਾ ਰਿਹਾ ਤਾਂ ਉਸ ਦੀ ਚੈਕਿੰਗ ਜਿਹੜੀ ਨਾਲ ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਨਾਲ ਦੇ ਨਾਲ ਜਿਹੜਾ ਮੋਬਾਈਲ ਫੋਨ ਆ ਉਹ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਲੋਕ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਏ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜਾ ਆਪਣਾ ਵੋਟ ਦਾ ਇਸਤੇਮਾਲ ਜਿਹੜਾ ਉਹ ਕੀਤਾ ਜਾਏਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਦੇ ਉੱਪਰ ਦਿਖਾਈ ਦੇ ਰਹੇ ਨੇ, ਇਹਨਾਂ ਦੇ ਵੱਲੋਂ ਫਿਲਹਾਲ ਕਿਹਾ ਜਾ ਰਿਹਾ ਕਿ ਜਿਹੜੀ ਭੀੜ ਆ ਉਹ ਇੱਥੇ ਇਕੱਠੀ ਆ ਉਹ ਨਾ ਕੀਤੀ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਘਟਨਾ ਉਹ VOTING ਸੈਂਟਰਾਂ ਦੇ ਬਾਹਰ ਨਾ ਹੋ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਇਸ ਗਲੀ ਦੇ ਵਿੱਚ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਜਾਂ ਫਿਰ ਹੋਰ ਮਹਿਲਾਵਾਂ ਅੱਜ ਇਹਨਾਂ VOTING ਸੈਂਟਰਾਂ ਦੇ ਉੱਪਰ ਪਹੁੰਚ ਕੇ ਜਿਹੜੀ ਆ ਉਹ ਵੋਟ ਪਾਉਣਗੀਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਪਏ ਹਾਂ। ਤਾਂ ਨਾਲ ਦੇ ਨਾਲ ਅੰਦਰ ਦੀ ਤਸਵੀਰ ਵੀ ਹੁਣ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੇ ਪੁਲਿਸ ਦੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਤਾਂ ਨਾਲ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਮੋਬਾਈਲ ਫੋਨ ਆ ਉਹ ਅੰਦਰ ਕੋਈ ਵੀ ਨਾ ਲੈ ਕੇ ਜਾਵੇ। ਤਾਂ ਇਸ ਸਕੂਲ ਦੇ ਅੰਦਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਤਾਂ ਫਿਲਹਾਲ ਉਹਦੇ ਉੱਪਰ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਉਹ ਲਗਾਤਾਰ ਨਿਗਾਹ ਰੱਖ ਕੇ ਬੈਠੇ ਹੋਏ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਘਟਨਾ ਨਾ ਹੋਵੇ। ਤਾਂ ਇਸ ਸਕੂਲ ਦੇ ਅੰਦਰ ਜਿਹੜੀ VOTING ਆ ਉਸ ਦੀ ਸ਼ੁਰੂਆਤ ਹੋ ਚੁੱਕੀ ਆ। ਤਾਂ ਲਗਾਤਾਰ ਵੱਖ-ਵੱਖ ਘਰਾਂ ਦੇ ਵਿੱਚੋਂ ਨਿਕਲ ਕੇ ਲੋਕ ਇਹਨਾਂ VOTING ਸੈਂਟਰਾਂ ਦੇ ਉੱਪਰ ਅੱਜ ਪਹੁੰਚਣਗੇ, ਤਾਂ ਇੱਥੇ ਜਿਹੜੀ VOTING ਆ ਉਹ ਪਾਈ ਜਾਏਗੀ। ਤਾਂ ਸ਼ਾਮ ਤੱਕ ਜਿਹੜੀ VOTING ਆ ਉਹ ਚੱਲੇਗੀ। ਤਾਂ ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਮੌਸਮ ਨੇ ਵੀ ਅੱਜ ਬਦਲਾਵ ਦਿਖਾਈ ਦੇ ਰਿਹਾ, ਤਾਂ ਠੰਡਾ ਮੌਸਮ ਜਿਹੜਾ ਉਹ ਹੋਇਆ ਪਿਆ। ਤਾਂ ਲਗਾਤਾਰ ਵੱਖ-ਵੱਖ ਜਗ੍ਹਾ ਦੇ ਉੱਪਰ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਦਿਖਾਈ ਦੇ ਰਹੇ ਨੇ, ਉਹਨਾਂ ਦੇ ਵੱਲੋਂ ਪੂਰੀ ਜਿਹੜੀ ਆਪਣੀ ਡਿਊਟੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਅੱਜ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਇਹਨਾਂ VOTING ਸੈਂਟਰਾਂ ਦੇ ਉੱਪਰ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜੀ ਅੱਜ ਵੋਟ ਆ ਉਹ ਆਪਣੇ ਵੱਖ-ਵੱਖ ਉਮੀਦਵਾਰਾਂ ਦੇ ਹੱਕ ਦੇ ਵਿੱਚ ਪਾਈ ਜਾਏਗੀ। ਤਾਂ ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਤਾਂ ਉਸ ਨੂੰ ਲੈ ਕੇ ਹਰ ਇੱਕ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਵੱਖ-ਵੱਖ ਜਿਹੜੇ ਉਮੀਦਵਾਰ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣ ਦੇ ਲਈ ਲੋਕ ਤੁਸੀਂ ਵੇਖ ਸਕਦੇ ਹੋ ਕਿ ਸਵੇਰ ਤੋਂ ਹੀ ਜਿਹੜਾ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਤੁਸੀਂ ਵੋਟ ਪਾਉਣ ਆਏ ਜੀ ਇੱਥੇ, ਕੀ ਨਾਮ ਆਪਣਾ?
ਜੰਗ ਬਹਾਦਰ ਸਿੰਘ ਚੱਢਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅੱਛਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਵੋਟ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਦਿਨ ਤੋਂ?
ਅੱਛਾ ਹੋਣਾ ਚਾਹੀਦਾ ਜੋ ਵੀ।
ਉਮੀਦਵਾਰ ਚੰਗਾ ਹੋਣਾ ਚਾਹੀਦਾ ਜੀ।
ਹਾਂ, ਜੋ ਅੱਛਾ ਕੰਮ ਕਰੇਗਾ ਉਹਨੂੰ ਵੋਟ ਦੇਵਾਂਗੇ।
ਹੂੰ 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 ਲੱਗਦਾ ਕਿ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਆਉਂਦੇ ਨੇ, ਵੱਡੇ ਵੱਡੇ ਵਾਅਦੇ ਜਿਹੜੇ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ?
ਕੁਛ ਨਹੀਂ ਹੁੰਦਾ।
ਹੂੰ
ਉਹ ਖਾਲੀ ਬੋਲ ਕੇ ਚਲੇ ਜਾਂਦਾ, ਫਿਰ ਪੰਜ ਸਾਲ ਬਾਅਦ ਆਉਂਦੇ ਨੇ।
ਹੂੰ ਪੰਜ ਸਾਲ ਕੋਈ ਵੀ ਨਹੀਂ ਆਉਂਦਾ ਜੀ?
ਕੋਈ ਨਹੀਂ ਆਉਂਦਾ।
ਹੂੰ ਤਾਂ ਕੰਮ ਨਹੀਂ ਹੁੰਦੇ ਲੋਕਾਂ ਦੇ?
ਕਿੱਥੇ ਕੰਮ ਹੁੰਦੇ ਨੇ?
ਹੂੰ
ਗਲੀਆਂ 'ਚ ਲਾਈਟਾਂ ਨਹੀਂ ਹੈ, ਰਸਤੇ ਵਿੱਚ ਕੁਛ ਨਹੀਂ ਹੈ।
ਹੂੰ ਹੋਰ ਕੀ ਕੀ ਮੁਸ਼ਕਲਾਂ ਆ ਰਹੀਆਂ ਜੀ ਵਾਰਡਾਂ ਦੇ ਵਿੱਚ?
ਉਹ ਇਹ ਸਭ ਚੀਜ਼ਾਂ।
ਹੂੰ
ਅਸੀਂ ਆਏ ਵੈਸੇ ਕਲਕੱਤੇ ਤੋਂ, ਹੁਣ ਇੱਥੇ ਆ ਗਏ।
ਅੱਛਾ ਜੀ, ਓਕੇ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਵਿੰਦਰ ਕੌਰ ਚੱਢਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਵੋਟ ਪਾਉਣ ਲਈ ਪਹੁੰਚੇ ਹੋ ਇੱਥੇ?
ਬਸ ਇਹੀ ਕਹਿਣਾ ਚਾਹੁੰਦੇ ਵੀ ਅਗਰ ਸਭ ਅੱਛਾ ਜਾਏ ਔਰ ਬੈਸਟ ਲੱਕ ਸਾਰਿਆਂ ਨੂੰ, ਉਹ ਬਹੁਤ ਅੱਛਾ ਅੱਛਾ ਹੋਏ ਸਭ ਦਾ, ਉਹ ਵੀ ਧਿਆਨ ਰੱਖਣ ਸਾਰਿਆਂ ਦਾ, ਪਬਲਿਕ ਚੰਗਾ ਉਮੀਦਵਾਰ ਹੋਣਾ ਚਾਹੀਦਾ, ਮੁਸ਼ਕਿਲਾਂ ਨੂੰ ਦੇਖੇ, ਹਾਂ, ਨਾਲ ਦੁੱਖ ਸੁੱਖ ਸ਼ਾਮਿਲ ਹੋਵੇ।
ਚੰਗਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਸੁਣੇ, ਲੋਕਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਵੇ।
ਹਾਂਜੀ ਹਾਂਜੀ ਚਲੋ।
ਠੀਕ ਹੈ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੱਤ ਵਜੇ ਦੀ VOTING ਦੀ ਸ਼ੁਰੂਆਤ ਹੋਈ ਹੈ, ਤਾਂ ਫਿਲਹਾਲ ਇਹ ਵੋਟ ਪਾਉਣ ਤੋਂ ਬਾਹਰ ਆਏ ਨੇ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਉਮੀਦਵਾਰ ਆ ਉਹ ਵਾਰਡ ਦੇ ਵਿੱਚ ਚੰਗਾ ਹੋਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿਸੇ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ ਤਾਂ ਉਸ ਦੇ ਨਾਲ ਖੜ ਕੇ ਉਸ ਦਾ ਸਾਥ ਦੇ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਸ VOTING centre ਦੇ ਬਾਹਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਸ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਸ ਕੈਮਰੇ ਦੇ ਵਿੱਚ ਸਭ ਕੁਝ ਕੈਦ ਹੋ ਰਿਹਾ, ਕੌਣ ਇਸ ਜਗ੍ਹਾ ਤੇ ਆ ਰਿਹਾ ਤਾਂ ਕੌਣ ਇਸ ਜਗ੍ਹਾ ਦੇ ਉੱਪਰੋਂ ਜਾ ਰਿਹਾ, ਤਾਂ ਉਸ ਦੀ ਵੀ ਪੂਰੀ ਜਿਹੜੀ ਆ ਨਿਗਰਾਨੀ ਰੱਖੀ ਜਾ ਰਹੀ ਹੈ। ਤਾਂ ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਮਹਿਲਾ ਫੋਰਸ ਵੀ ਇਸ ਜਗ੍ਹਾ ਦੇ ਉੱਪਰ ਤੈਨਾਤ ਜਿਹੜੀ ਆ ਉਹ ਕੀਤੀ ਗਈ ਆ। ਤਾਂ ਤੁਸੀਂ ਵੇਖ ਸਕਦੇ ਹੋ ਨਾਲ ਦੇ ਨਾਲ ਅੰਦਰ ਜਿਹੜੇ ਵੱਖ-ਵੱਖ ਜਿਹੜੇ ਚੋਣ ਕਮਿਸ਼ਨ ਦੇ ਵੱਲੋਂ ਮੁਲਾਜ਼ਮ ਲਗਾਏ ਗਏ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀ ਆਪਣੀ ਡਿਊਟੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਫਿਲਹਾਲ ਜਿਹੜੀ ਸ਼ਾਮ ਚਾਰ ਵਜੇ ਤੱਕ ਇਸੇ ਤਰੀਕੇ ਦੇ ਨਾਲ ਜਿਹੜੀ VOTING ਅੱਜ ਉਹ ਚੱਲੇਗੀ। ਤਾਂ ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਤਾਂ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਨਿਊ ਫਲਾਵਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਵੋਟ ਪਾਉਣ ਦਾ ਇਸਤੇਮਾਲ ਕਰਨ ਦੇ ਲਈ ਵੱਖ-ਵੱਖ VOTING ਸੈਂਟਰਾਂ ਦੇ ਉੱਪਰ ਪਹੁੰਚਦੇ ਪਏ ਨੇ। ਤਾਂ ਸੱਤ ਵਜੇ ਤੋਂ ਲੈ ਕੇ ਜਿਹੜੀ ਚਾਰ ਵਜੇ ਤੱਕ ਉਹ VOTING ਅੱਜ ਹੋਵੇਗੀ। ਸਦੋ ਕਿ ਇਸ ਵੇਲੇ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਪਏ ਹਾਂ, ਤਾਂ ਜਿੱਥੇ ਸੱਤ ਵਜੇ ਤੋਂ VOTING ਸ਼ੁਰੂਆਤ ਹੋ ਚੁੱਕੀ ਹੈ, ਤਾਂ ਉੱਥੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ VOTING ਸੈਂਟਰਾਂ ਦੇ ਉੱਪਰ ਆ ਕੇ ਵੋਟ ਜਿਹੜੀ ਆ ਉਹ ਪਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਵੋਟ ਪਾਉਣ ਤੋਂ ਬਾਹਰ ਆ ਚੁੱਕੇ ਨੇ, ਤਾਂ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਨਿਸ਼ਾਨ ਆ ਉਹ ਦਿਖਾਇਆ ਜਾ ਰਿਹਾ। ਤਾਂ ਗੱਲਬਾਤ ਵੀ ਕਰਦੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰ ਸੁਖਦੇਵ ਸਿੰਘ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ ਤੇਜ ਨਗਰ ਇਲਾਕੇ ਦੇ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ VOTING ਕਰਨ ਆਏ ਹੋ ਵੱਖ-ਵੱਖ ਉਮੀਦਵਾਰਾਂ ਦੇ ਹੱਕ ਦੇ ਵਿੱਚ?
ਹਾਂਜੀ, ਬਹੁਤ ਵਧੀਆ ਲੱਗਾ ਜੀ ਵੋਟ ਪਾ ਕੇ।
ਹੂੰ
ਤੇ ਇਹ ਕਿ ਸਵੇਰ ਦਾ ਟਾਈਮ ਹੈ, ਅਜੇ ਰਸ਼ ਨਹੀਂ ਹੈਗਾ ਤੇ ਟਾਈਮ ਨਾਲ ਆਉਣ ਤੇ ਹਾਂ ਵੀ ਚੰਗਾ, ਆਪਣਾ ਸਾਰੀ ਜਨਤਾ ਵੋਟ ਪਾ ਕੇ ਜਾਵੇ ਟਾਈਮ ਨਾਲ।
ਹੂੰ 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 ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਉਮੀਦਵਾਰ ਆ ਉਹ ਵਾਰਡ ਦੇ ਵਿੱਚ ਹੋਣਾ ਚਾਹੀਦਾ?
ਸਰ, ਜਿਹੜਾ ਸਭ ਦਾ ਮਤਲਬ ਕਿ ਆਪਣਾ ਕਿ ਜੋ ਵੀ ਕੰਮ ਕਾਰ ਕਰਨ ਵਾਲੇ ਕਰ ਸਕੇ, ਸਭ ਦੀ ਭਲਾਈ ਦਾ ਹੋਵੇ।
ਹੂੰ ਹੂੰ
ਇਹ ਨਹੀਂ ਕਿ ਕਿਸੇ ਦੇ ਹੱਕ 'ਚ ਕਿ ਹਾਂ ਵੀ ਆਪਣਾ ਕਿ ਨਸ਼ੇ ਪੱਤੇ ਤੋਂ ਅਸੀਂ ਕਹਿੰਦੇ ਕਿ ਹਾਂ ਵੀ ਦੂਰ ਰਵੇ ਤਾਂ ਕੰਮ ਵਧੀਆ ਗੱਲ ਆ, ਕਿ ਹਾਂ ਵੀ ਨਸ਼ਾ ਪੱਤਾ ਇਲਾਕੇ 'ਚ ਨਹੀਂ, ਕਿਉਂਕਿ ਨਸ਼ੇ ਦੇ ਹੌਲੀ ਹੌਲੀ ਦਲਦਲ 'ਚ ਫਸਦਾ ਜਾ ਰਿਹਾ ਸਾਰਾ ਪੰਜਾਬ।
ਹੂੰ ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ, ਨਸ਼ਾ ਬਹੁਤ ਵੱਡਾ ਮੁੱਦਾ, ਪਹਿਲਾਂ ਵੀ ਕਈ ਵਾਰ ਸਰਕਾਰਾਂ ਦੇ ਉੱਪਰ ਇਲੈਕਸ਼ਨ ਜਿਹੜੀ ਆ ਉਹ ਲੜੀ ਗਈ ਹੈ।
ਹਾਂਜੀ, ਤੇ ਬਾਕੀ ਇਹ ਹੈ ਕਿ ਹਾਂ ਵੀ ਆਪਣਾ ਅਸੀਂ ਤਾਂ ਇਹੋ ਕਹਿੰਦੇ ਕਿ ਨਸ਼ਾ ਮੁਕਤ ਪੰਜਾਬ ਹੋਵੇ।
ਹੂੰ ਹੂੰ
ਜਿਹੜਾ ਪਹਿਲਾਂ ਪੰਜਾਬ ਸੋਨੇ ਦੀ ਚਿੜੀ ਕਹਾਉਂਦਾ ਸੀ, ਉਹ ਫਿਰ ਸੋਨੇ ਦੀ ਚਿੜੀ ਕਹਾਉਣ ਦੇ ਲਾਇਕ ਹੋ ਜਾਵੇ, ਕਿਉਂਕਿ ਇਸ ਵਕਤ ਬਹੁਤ ਹੀ ਬੁਰਾ ਹਾਲ ਪੰਜਾਬ ਦਾ, ਜਿੱਥੇ ਤੱਕ ਚੋਰੀ, ਡਾਕੇ, ਖਿੱਚ ਧੂਹ, ਸਨੈਚਰ, ਬਹੁਤ ਕੁਛ ਬੜਾ ਕੰਮ ਖਰਾਬ ਹੋ ਰਿਹਾ।
ਹੂੰ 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 ਲਾਅ ਐਂਡ ਆਰਡਰ।
ਹਾਂਜੀ।
ਹੂੰ ਹੂੰ
ਤੇ ਬਾਕੀ ਇਹ ਕਿ ਹਾਂ ਵੀ ਆਪਣਾ ਕਿ ਜਿਹੜੇ ਵੀ ਜਿਨ੍ਹਾਂ ਨੂੰ ਮੁਸ਼ਕਲਾਂ ਗਰੀਬਾਂ ਦੇ, ਜਿਨ੍ਹਾਂ ਦੇ ਮਤਲਬ ਕਿ ਆਪਣਾ ਕਿ ਰਾਸ਼ਨ ਕਾਰਡ ਬਣਨ ਵਾਲੇ ਨੇ, ਉਹ ਬਣਾਏ ਜਾਣ। ਇਹ ਨਹੀਂ ਕਿ ਗਲੀਆਂ ਬਣੀਆਂ ਹੋਈਆਂ ਨੂੰ ਪੁੱਟ ਕੇ ਦੁਬਾਰਾ ਬਣਾਇਆ ਜਾਵੇ, ਉਹ ਤੇ ਕੋਈ ਮੁੱਦਾ ਨਹੀਂ ਹੈਗਾ ਕਿ ਚੰਗੀਆਂ ਭਲੀਆਂ ਗਲੀਆਂ ਬਣੀਆਂ ਉਹਨੂੰ ਪੁੱਟ ਕੇ ਬਣਾ ਬਣਾ ਦਿਓ। ਬਾਕੀ ਇਹ ਹੈ ਕਿ ਹਾਂ ਵੀ ਆਪਣਾ ਕਿ ਕੋਈ ਜਿਨ੍ਹਾਂ ਦੇ ਕਿ ਕੰਮ ਹੱਕ 'ਚ, ਮਤਲਬ ਕਿ ਆਮ ਜਨਤਾ ਦੇ ਹੱਕ 'ਚ ਕੰਮ ਹੋਣਾ ਚਾਹੀਦਾ।
ਵਧੀਆ ਉਮੀਦਵਾਰ ਹੋਣਾ।
ਹਾਂਜੀ, ਵਧੀਆ ਉਮੀਦਵਾਰ ਹੋਣੇ ਚਾਹੀਦੇ ਆ।
ਤਾਂ ਤੁਸੀਂ ਵੇਖਿਆ ਕਿ ਅੱਗੇ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ, ਤਾਂ ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਨਸ਼ੇ ਨੂੰ ਲੈ ਕੇ ਬਹੁਤ ਵੱਡਾ ਮੁੱਦਾ, ਤਾਂ ਹੋਰ ਵੀ ਜਿਹੜੀਆਂ ਵਾਰਡਾਂ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਤਾਂ ਉਹ ਮੁਸ਼ਕਲਾਂ ਹੱਲ ਕਰਨ ਵਾਲਾ ਉਮੀਦਵਾਰ ਜਿਹੜਾ ਲੋਕਾਂ ਨੂੰ ਉਹ ਚਾਹੀਦਾ ਹੈ।